ਨਹੀਂ ਹੋ ਸਕਦਾ ਇਹ।
ਇਹ ਬਾਬੇ ਆ।
ਮੈਂ ਕਿਹਾ ਲੈ ਕੇ ਲੈ ਲਓ, ਬਾਬੇ ਫੇਰ ਹੋ ਜਾਣਗੇ ਅੱਜ, ਸਾਰਾ ਕੁਝ ਖਤਮ ਹੋ ਜਾਣਾ ਅੱਜ।
ਦੱਸ। ਦੱਸ ਕੀ ਕਰਨਾ, ਛੇਤੀ ਦੱਸ।
ਬਹੁਤ ਸੌਖਾ ਚੈਲੰਜ, ਛੋਟਾ ਜਿਹਾ।
ਉਹ ਦੱਸ ਭਗਤ ਨੇ।
ਆ ਦੇਖੋ, ਆ ਆ ਰਾਈਟ ਹੈਂਡ ਹੈ, ਸੱਜਾ ਹੱਥ, ਇਹਨੂੰ ਅੱਗੇ ਨੂੰ ਮੂਵ ਕਰਨਾ।
ਹਾਂ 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 ਹਾਂ, ਕਰ ਲਿਆ।
ਆ ਜਿਹੜਾ ਖੱਬਾ ਹੱਥ ਹੈ, ਇਹਨੂੰ ਪਿੱਛੇ ਨੂੰ ਕਰਨਾ। ਆ ਕਿੰਨਾ ਸੌਖਾ, ਬਹੁਤ ਸੌਖਾ।
ਤੇ ਇਹ ਤੇ ਇਹਦੇ ਚੱਕਰ 'ਚ ਤੂੰ ਸਾਡਾ ਆਹ ਸਾਡਾ ਟਾਈਮ ਵੇਸਟ ਆ ਕਰਾਉਣਾ ਤੂੰ।
ਆ ਦੇਖੋ, ਮੈਂ ਕਿਹਾ ਇਹ ਬਹੁਤ ਸੌਖੀ ਚੀਜ਼ ਹੈ। ਆਹ ਦੇਖੋ, ਤੁਸੀਂ ਕਰਕੇ ਦੇਖੋ, ਪਰ ਆ ਅੱਗੇ ਨੂੰ, ਹਾਂ, ਤੇ ਆ ਪਿੱਛੇ ਨੂੰ।
ਆ ਕਰਤਾ ਅੱਗੇ ਨੂੰ।
ਆ ਮੇਰੇ ਨਾਲ ਹਟ ਜਾਓ। ਆ ਦੇਖੋ, ਹਾਂ, ਇਕੱਠੇ ਕਰਨਾ ਪਰ ਇਕੱਠੇ, ਹਾਂਜੀ ਹਾਂ, ਉਹ ਪਿੱਛੇ ਨੂੰ ਕੱਟ ਆ ਕਰੋ।
ਆ ਆ ਆ ਆ ਪਿੱਛੇ ਨੂੰ ਹੋ ਗਿਆ। ਆ ਅੱਗੇ ਨੂੰ ਤੇ ਆ ਪਿੱਛੇ। ਇੱਕ ਮਿੰਟ, ਇੱਕ ਮਿੰਟ।
ਆ ਇੱਕ ਮਿੰਟ ਰੁਕ ਜਾਓ, ਬਾਬਾ ਜੀ ਕਰਨ ਲੱਗੇ ਨੇ। ਬਾਬਾ ਜੀ ਆਇਓ। ਇਹ ਤਾਂ ਦੋਨੋਂ ਅੱਗੇ ਨੂੰ ਚਲਾਣੇ ਗੱਡੀ ਤੁਸੀਂ, ਇਹ ਦੋਨੋਂ, ਆ ਦੋਨੋਂ ਪਿੱਛੇ ਨੂੰ ਚੱਲਣ ਦੀਆਂ ਨਾ, ਅੱਗੇ ਨੂੰ।
ਆ ਪਿੱਛੇ ਨੂੰ ਹੋ ਗਿਆ।
ਆ ਦੇਖੋ,
ਵੇਟ ਕਰ, ਉਹ ਸੀਰੀਅਸਲੀ ਕਰ ਦੇ ਅਪਲੋਡ। That's ਇੰਟਰਸਟਿੰਗ.
ਆ ਅੱਗੇ, ਉਹ ਮੈਨੂੰ ਦੱਸ ਤੇ ਲੈਣ ਦੋ। ਆ ਅੱਗੇ ਨੂੰ, ਆ ਪਿੱਛੇ ਨੂੰ।
ਹਾਂ।
ਇੱਕ ਹੱਥ ਮੂਵਮੈਂਟ ਦੇਖੋ, ਮੈਂ ਸਲੋ ਸਲੋ ਕਰਦੀ ਆ। ਦੇਖੋ, ਇੱਕ ਅੱਗੇ, ਤੁਸੀਂ ਵੀ ਸਲੋ ਕਰ ਸਕਦੇ।